1,58,000 ਰੁਪਏ ਦੀ ਅਲਮਾਰੀ, ਕਿਉਂਕਿ ਬਾਈ ਕਹਿੰਦਾ ਇਹ ਤੇ ਸੋਨਾ ਲੱਗਿਆ ਹੋਇਆ। ਬਾਈ, ਸੋਨਾ ਲੱਗਿਆ ਹੋਇਆ।
ਤੇ ਵੀਰੇ, ਜਿਹੜਾ ਇਹ ਤੇ ਕੰਮ ਹੋਇਆ, ਸੋਨੇ ਵਰਗਾ ਕੰਮ ਹੋਇਆ, ਇਹ ਪਿਓਰ ਪਿੱਤਲ ਲੱਗਿਆ ਇਹਦੇ ਤੇ।
ਅੱਛਾ, ਬਰਾਸ ਪਿੱਤਲ ਲੱਗਿਆ ਹੋਇਆ।
ਹਾਂ, ਬਰਾਸ ਪਿੱਤਲ ਲੱਗਿਆ ਹੋਇਆ।
ਕਾਹਦੇ ਤਿਆਰ ਕੀਤੀ ਸੀ?
ਇਹ ਸਾਰੀ ਟਾਹਲੀ ਦੀ ਲੱਕੜ ਦੇ ਵਿੱਚ ਤਿਆਰ ਕੀਤੀ ਹੋਈ ਹੈ। 2 ਫੁੱਟ ਡੂੰਘੇ, ਜਿਵੇਂ ਆਪਾਂ ਪੁਰਾਣੇ ਜ਼ਮਾਨੇ 'ਚ ਦੇਖਦੇ ਸੀਗੇ, ਸਾਰੀ ਉਹ ਥੀਮ ਤੇ ਰੈਡੀ ਕੀਤੀ ਹੋਈ ਹੈ ਅਲਮਾਰੀ।
ਠੀਕ ਹੈ। ਠੀਕ ਹੈ। ਰੇਟ ਥੋੜਾ ਜਿਹਾ ਘਟਾਉਣ ਦੀ ਲੋੜ ਆ ਬਾਈ, ਥੋੜਾ ਜਿਹਾ ਜ਼ਿਆਦਾ ਰੇਟ ਆ ਯਾਰ।
ਪਤਾ ਕੀ ਹੈ, ਚੀਜ਼ ਦੇ ਹਿਸਾਬ ਨਾਲ ਰੇਟ ਹੈ, ਚੀਜ਼ ਵੀ ਬਹੁਤ ਬਾਕਮਾਲ ਬਣੀ ਹੋਈ ਹੈ ਜੀ।
ਇਹ 1,58,000 ਥੋੜਾ ਜਿਹਾ ਜ਼ਿਆਦਾ ਬਾਈ, ਦੇਖ ਲਓ ਜੇ।
ਇਹਦੇ ਨਾਲ ਆਪਾਂ ਤੁਹਾਨੂੰ ਬੈੱਡ ਦੇ ਦਾਂਗੇ ਨਾਲ।
ਬੈੱਡ ਦੇ ਦੋ।
ਨਾਲ ਆ ਬੈੱਡ ਨੇਗੇ।
ਹਾਂ।
ਇਹ ਵੀ ਸਾਰੀ ਟਾਹਲੀ ਦੀ ਲੱਕੜ ਦੇ ਵਿੱਚ ਬਣੇ ਹੋਏ ਨੇ, ਹੈਵੀ ਇਹ ਤੇ ਕਢਾਈ ਹੋਈ ਹੈ, ਇਹ ਤੇ ਵੀ ਪਿੱਤਲ ਦਾ ਕੰਮ ਹੈ, ਸੈਟੀਆਂ ਤੇ ਵੀ ਪਿੱਤਲ ਵਾਲਾ ਕੰਮ ਕਰਕੇ ਦੇਵਾਂਗੇ ਤੁਹਾਨੂੰ।
ਅੱਛਾ, 1,58,000 ਦੇ ਵਿੱਚ ਬੈੱਡ ਵੀ ਨਾਲ ਹੀ ਨੇ।
ਬੈੱਡ ਨਾਲ ਹੀ।
ਤੇ ਗੱਦੇ?
ਗੱਦੇ ਆਪਣੇ ਜਿਹੜੇ ਨੇ 17,000 ਦੇ ਗੱਦੇ ਨੇ, ਸੁਪਰੀਮ ਦੇ ਓਰੀਜਨਲ ਗੱਦੇ ਨੇ।
ਉਹ ਬਾਈ ਜੀ, ਹੁਣ ਜਦੋਂ ਬੈੱਡ ਦੇ ਤਾਂ ਅਲਮੀਰਾ ਦੇਤੀ, ਹੁਣ ਇਹਦੇ ਪਿੱਛੇ ਕਾਹਨੂੰ ਕਹਾਉਣਾ ਆਪਾਂ?
ਗੱਦੇ ਵੀ ਨਾਲ ਨੇ, ਚਲੋ।
ਹਾਂ।
ਆਪਣਾ 7 ਇੰਚੀ ਗੱਦੇ ਨੇ, ਫੁੱਲ ਸੌਫਟ ਹੀ ਗੱਦੇ ਨੇ ਜੀ।
ਅੱਛਾ, ਗਰਮ ਠੰਡੇ?
ਨਹੀਂ, ਇਹ ਫੁੱਲ ਸੌਫਟ ਵਾਲੇ ਨੇ।
ਅੱਛਾ, ਫੁੱਲ ਸੌਫਟ।
ਫੋਮ ਵਾਲੇ ਗੱਦੇ ਨੇ, ਸਾਰੇ ਵਧੀਆ ਦੇ ਵਿੱਚ ਨੇ।
ਕੁਆਲਿਟੀ ਇੱਕ ਨੰਬਰ ਮਿਲ ਜੂਗੀ।
17,000 ਤਾਂ MRP ਗੱਦੇ ਦੀ।
ਲੈ ਉਹ ਤਿੰਨ ਚੀਜ਼ਾਂ ਹੋ ਗਈਆਂ 1,58,000 ਰੁਪਏ ਦੇ ਜਮਾ ਓਕੇ ਆ।
ਨਹੀਂ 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 ਵੀਰੇ, ਇੱਕ ਆਈਟਮ ਹੋਰ ਹੈ ਇਹਦੇ ਵਿੱਚ।
ਹਾਂ।
ਆ ਡਰੈਸਿੰਗ ਵੀ ਆਪਾਂ ਤੁਹਾਨੂੰ ਨਾਲ ਦੇ ਦਾਂਗੇ।
ਅੱਛਾ, ਡਰੈਸਿੰਗ ਨਾਲ ਦੇ ਦਾਂਗੇ।
ਪਿੱਛੇ ਵਧੀਆ ਇਹਦੇ ਸਟੋਰੇਜ ਬਣੀ ਹੋਈ ਹੈ।
ਹਾਂ।
ਚਾਰ ਥੱਲੇ ਇਹਦੇ ਦਰਾਜ ਨੇ, ਇਹ ਵੀ ਸਾਰਾ ਟਾਹਲੀ ਲੱਕੜ ਚ ਬਣਾਇਆ ਤੇ ਵੀ ਸਾਰਾ ਪਿੱਤਲ ਦਾ ਕੰਮ ਹੋਇਆ ਹੈ।
ਕਿਆ ਬਾਤ ਹੈ ਬਈ, ਇਹ ਸਾਰੀ ਸਾਰੀ ਟਾਹਲੀ ਦੇ ਵਿੱਚ।
ਟਾਹਲੀ ਹੈ, ਸਾਰੀ ਟਾਹਲੀ ਹੈ।
ਤੇ 1,58,000 ਰੁਪਏ ਦੇ ਵਿੱਚ ਪੂਰੇ ਘਰ ਦਾ ਫਰਨੀਚਰ ਮਿਲ ਗਿਆ ਬਾਈ ਜੀ।
ਸਾਰਾ ਟਾਹਲੀ ਦੇ ਵਿੱਚ।
ਹੁਣ ਤਾਂ ਨਹੀਂ ਕੋਈ ਰਹਿ ਗਿਆ?
ਇੱਕ ਆਹ ਆਈਟਮ ਰਹਿ ਗਈ ਜੀ।
ਅੱਛਾ, ਇੱਕ ਚੀਜ਼ ਹੋਰ ਵੀ ਆ।
ਮੰਨ ਲਓ ਜਦੋਂ ਕੋਈ ਬੈੱਡ ਤੇ ਕਿਸੇ ਨੇ ਬਹਿ ਕੇ ਆਪਾਂ ਟੀਵੀ ਟੂਵੀ ਦੇਖਣਾ, ਇਹ ਉਹਦੇ ਵਾਸਤੇ ਟੀਵੀ ਕੈਬਿਨੇਟ ਆ ਗਿਆ ਆਪਣਾ।
ਹਾਂ। ਕਿਆ ਬਾਤ ਹੈ ਬਾਈ ਯਾਰ।
ਇਹਦੇ ਤੇ ਟੀਵੀ।
ਪਾਲਸ਼ ਕਿਹੜੀ ਕਰੀ ਹੈ ਬਾਈ?
ਇਹ ਸਾਰੀ ਪੀਯੂ ਪਾਲਸ਼ ਹੋਈ ਹੈ ਇਹਦੇ ਤੇ।
ਤੇ ਇੱਕ ਅਲਮਾਰੀ ਲੈਣ ਆਇਆ ਬੰਦਾ ਤੇ ਸਾਰੇ ਘਰ ਦਾ ਫਰਨੀਚਰ ਹੀ ਲੈ ਗਿਆ।
ਸਾਰੇ ਘਰ ਦਾ ਫਰਨੀਚਰ ਲੈ ਗਿਆ।
ਤੇ ਡਿਲੀਵਰੀ ਬਾਈ ਹੁਣ?
ਡਿਲੀਵਰੀ ਇਹਦੀ 100 ਕਿਲੋਮੀਟਰ ਤੱਕ ਫ੍ਰੀ ਆ ਆਪਣੀ।
ਉਹ ਬਾਈ, ਧੱਕਾ ਨਾ ਕਰੋ, ਪੰਜਾਬ ਦੀ ਚੀਜ਼ ਆ ਤੇ ਪੰਜਾਬ ਤੱਕ ਬਣਦੀ ਆ।
ਚਲੋ। ਬਈ ਦੇ ਕਹਿਣ ਤੇ ਪੰਜਾਬ ਦੀ ਡਿਲੀਵਰੀ ਫ੍ਰੀ ਹੈ ਜੀ।
ਪੰਜ ਜਣਿਆਂ ਤੱਕ ਵੀਡੀਓ ਸ਼ੇਅਰ ਕਰਕੇ ਆਇਓ, ਪੰਜਾਬ ਦੀ ਡਿਲੀਵਰੀ ਜਮਾ ਫ੍ਰੀ ਹੋ ਜੂਗੀ।
ਪੰਜਾਬ ਦੀ ਡਿਲੀਵਰੀ।
ਤੇ ਸਾਰੀਆਂ ਆਈਟਮਾਂ ਘਰੇ ਬੈਠੇ ਡਿਲੀਵਰ ਕਰ ਦੋਗੇ?
ਘਰੇ ਬੈਠੇ ਡਿਲੀਵਰ ਕਰਾਂਗੇ।
ਹਾਂ।
ਬੁਕਿੰਗ ਲਈ ਕੁਝ ਵੀ ਤੁਸੀਂ ਐਜ਼ ਅ ਟੋਕਨ ਮਨੀ ਸਾਨੂੰ ਬੁੱਕ ਕਰ ਸਕਦੇ ਹੋ, ਬਾਕੀ ਔਨ ਡਿਲੀਵਰੀ ਹੋ ਸਕਦੀ।
ਹਾਂ ਹਾਂ, ਘੱਟ ਪੈਸੇ ਪਾ ਕੇ ਬਾਕੀ ਪੈਸੇ ਘਰੇ ਗਏ ਤੇ।
ਹਾਂਜੀ।
ਤੇ ਨੰਬਰ ਚੱਲੀ ਜਾਂਦਾ ਸਕਰੀਨ ਦੇ ਉੱਤੇ, ਵਿਜ਼ਿਟ ਕਰਨਾ ਚਾਹੁੰਦੇ ਤਾਂ ਬਰਨਾਲੇ ਸ਼ਹਿਰ ਦੇ ਵਿੱਚ ਆਇਓ। ਕਰ ਦਿਓ ਵੀਡੀਓ ਸ਼ੇਅਰ, ਧੰਨਵਾਦ ਜੀ।